ਰੂਪ ਭਾਵ ਤੇਰੀ ਪੂਰਨ ਜੋਤ ਦਾ ਰੂਪ, ਸਵੈਮ ਰੂਪ ਜਾਂ ਸਰੂਪ ਦਾ ਆਦਿ ਨਹੀਂ ਹੈ। ਇਸ ਲਈ ਕਿਉਂਕਿ ਆਦਿ ਦਾ ਆਦਿ ਨਹੀਂ ਹੈ, ਤੂੰ ਅਨਾਦਿ ਸਰੂਪ ਵਾਲਾ ਹੈ। ਕਹਿ ਨਾ ਸਕੇ ਕੋ ਤੂੰ ਕਦ ਕਾ। ਅਰਥਾਤ ਤੇਰਾ ਮੁੱਢ ਆਦਿ ਰੂਪ ਹੈ, ਪਰ ਤੇਰੇ ਰੂਪ ਦੇ ਰੂਪ ਸਵੈ ਰੂਪ ਜਾਂ ਸਰੂਪ ਦਾ ਆਦਿ ਨਹੀਂ ਹੈ। ਇਸ ਲਈ ਤੂੰ ਅਨਾਦਿ ਸਰੂਪ ਵਾਲਾ ਹੈ। ਇਸ ਲਈ ਵੀ ਹੈ ਕਿ ਹਾਕਮ ਓਅੰਗ ਹਾਕਮ ਵਿੱਚ ਹੁਕਮ ਆਦਿ ਰੂਪ ਵਿੱਚ ਬੈਠਾ ਹੈ, ਪਰੰਤੂ ਹੁਕਮ ਆਦਿ ਵਿੱਚ ਕਦੀ ਹਾਕਮ ਨਹੀਂ ਬੈਠਿਆ। ਭਾਵ ਜਿਸ ਨੇ ਆਦਿ ਹੁਕਮ ਨੂੰ ਪੈਦਾ ਕੀਤਾ, ਉਸ ਓਅੰਗ ਨੂੰ ਆਦਿ ਪੈਦਾ ਨਹੀਂ ਕਰ ਸਕਦਾ। ਇਹ ਵਿਆਖਿਆ ਇੱਕ ਓੰਕਾਰ ਦਾ ਅਰਥ ਸਮਝਣ ਲਈ ਬਹੁਤ ਲਾਹੇਵੰਦ ਹੈ। ਇੱਕ ਨੇ ਓੰਕਾਰ ਪੈਦਾ ਨਹੀਂ ਕੀਤਾ, ਇੱਕ ਨੂੰ ਓੰਕਾਰ ਨੇ ਪੈਦਾ ਕੀਤਾ ਹੈ। ਇੱਕ ਇੱਛਾ ਰਚਨਾ ਸ੍ਰਿਸ਼ਟੀ ਹੈ। ਇਸ ਵੇਲੇ ਪਰਮਾਤਮ, ਇਸ ਵੇਲੇ ਪਰਮੇਸ਼ਰ ਇੱਕ ਓੰਕਾਰ ਰੂਪ ਵਿੱਚ ਪ੍ਰਗਟ ਹੈ। ਜਦੋਂ ਸੁੰਨ ਸਮਾਧੀ ਵਿੱਚ ਚਲੇ ਜਾਵੇਗਾ ਤਾਂ ਸਾਰੀ ਸ੍ਰਿਸ਼ਟੀ ਇੱਕ ਕਰਕੇ ਸਾਜੀ।